ਤੈਨੂੰ ਐਂ ਕਰ ਦਾਂਗੇ। ਆਪਾਂ ਪਹਿਲਾਂ ਹੀ ਆਖ ਕੇ ਤੁਰੇ ਆ ਉਸੇ ਸ਼ਮਸ਼ਾਨ ਭੂਮੀ ਨੂੰ, ਪਹਿਲਾਂ ਹੀ ਮੱਥਾ ਟੇਕ ਕੇ ਤੁਰੇ ਵੀ ਜਿੱਥੋਂ ਮਰਜ਼ੀ। ਇੱਕ ਗੱਲ ਆ ਨਾ, ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਸੀ ਵੀ ਜਦੋਂ ਸੱਚ ਦੀ ਗੱਲ ਕਰਨੀ ਹੋਵੇ, ਸ਼ਮਸ਼ਾਨ ਭੂਮੀ ਨਾਲ ਸਮਝੌਤਾ ਕਰ ਲੈਣਾ ਚਾਹੀਦਾ। ਠੀਕ ਹੈ ਨਾ? ਜਦੋਂ ਸੱਚੀ ਗੱਲ ਕਰਨ ਵਾਲੇ ਪਾਸੇ ਤੁਰਨਾ ਹੋਵੇ, ਉਸ ਰਸਤੇ ਤੇ ਚੜ੍ਹਨਾ ਹੋਵੇ, ਸ਼ਮਸ਼ਾਨ ਭੂਮੀ ਨਾਲ ਸਮਝੌਤਾ ਕਰ ਲਓ, ਕਿਉਂਕਿ ਤੈਨੂੰ ਝੂਠੇ ਨੇ ਧਮਕੀ ਦੇਣੀ ਆ ਵੀ ਤੈਨੂੰ ਵੱਢਾਂਗੇ, ਤੈਨੂੰ ਮਾਰਾਂਗੇ, ਤੈਨੂੰ ਟੱਕਰਾਂਗੇ। ਠੀਕ ਹੈ? ਉਦੋਂ ਅਸੀਂ ਉਹਨੂੰ ਕਹਿ ਸਕਦੇ ਬਈ ਜਿੱਥੇ ਮੈਂ ਮਰੇ ਨੇ ਜਾਣਾ, ਮੈਂ ਜਿਉਂਦਾ ਪਹਿਲਾਂ ਹੀ ਉੱਥੋਂ ਹੋ ਆਇਆ। ਗੱਜ ਕੇ ਆਖੋ ਵਾਹਿਗੁਰੂ। ਹਾਂ ਬਾਈ, ਬਣਾਈ ਲੈਣ ਫੇਕ ਆਈਡੀਆਂ, ਆਪਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਆਪਾਂ ਆਪਦੀ ਗੱਲ ਰੱਖਣੀ ਆ ਬਸ। ਮੈਨੂੰ ਆਪਣੇ ਨਾਲ ਮਤਲਬ ਵੀ ਮੈਂ ਆਪਦੀ ਗੱਲ ਰੱਖਣੀ ਆ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ। ਠੀਕ ਆ ਨਾ? ਮੈਂ ਆਪਦੀ ਗੱਲ ਆਪਦੇ ਪੇਜ ਤੇ, ਆਪਦੇ ਚੈਨਲ ਤੇ ਰੱਖਦਾ। ਉਸ ਗੱਲ ਤੋਂ ਬਾਅਦ ਜੇ ਕੋਈ ਚੀਕ ਮਾਰਦਾ, ਉਹ ਚੀਕਾਂ ਮਾਰੀ ਜਾਂਦਾ, ਮੈਨੂੰ 1% ਦੀ ਪਰਵਾਹ ਨਹੀਂ ਕਿਸੇ ਦੀ ਚੀਕ ਦੀ। ਬਸ ਜਿਹੜਾ ਬੰਦਾ ਚੀਕਾਂ ਮਾਰਦਾ ਮਾਰੀ ਚੱਲੇ, ਮੈਨੂੰ ਭੋਰਾ ਜਿੰਨੀ ਪਰਵਾਹ ਨਹੀਂ। ਬਸ ਮੈਂ ਆਪਣੀ ਗੱਲ ਰੱਖਦਾ ਤੇ ਰੱਖੂੰਗਾ ਬਸ, ਮੈਂ ਕਿਸੇ ਤੋਂ ਕੀ ਲੈਣਾ। ਜਿਹੜੇ ਪਿਆਰ ਕਰਨ ਵਾਲੇ ਭਰਾ ਜੁੜੇ ਆ ਸਾਡੇ ਨਾਲ, ਉਹਨਾਂ ਦਾ ਧੰਨਵਾਦ, ਆਪਾਂ ਨੂੰ ਕਿਸੇ ਨਾਲ ਕੀ ਲੱਗੇ। ਹਾਂ, ਤਜਿੰਦਰ ਸਿੰਘ ਮੰਗਟਾਂ ਦਾ, ਹਾਂਜੀ ਠੀਕ ਠਾਕ, ਤੁਸੀਂ ਸੁਣਾਓ? ਠੀਕ ਆ ਬਾਬੇ, ਠੀਕ ਆ। ਗੁਰਸੇਵਕ ਸਿੰਘ, ਨਹੀਂ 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 ਬਾ ਗੁਰਸੇਵਕ ਸਿੰਘ, ਕੋਈ ਗੱਲ ਹੀ ਨਹੀਂ, ਗੱਲ ਹੀ ਨਹੀਂ। <laughs> ਹੈਂ, ਖੰਡੇ ਬਾਟੇ ਦੀ ਪੌਲ ਛਕੀ ਪੌਲ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਗਿੱਦੜੋਂ ਸ਼ੇਰ ਬਣਾਇਆ ਪਾਤਸ਼ਾਹ ਨੇ। ਪੰਜ ਕੱਕੇ ਧਾਰਨ ਕੀਤੇ ਆ, ਸਿਰ ਤੇ ਦਸਤਾਰ ਆ, ਠੀਕ ਆ ਨਾ? ਹਾਂ, ਨਿਤਨੇਮ ਦੇ ਧਾਰਨੀ ਆ। ਹਾਂਜੀ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਹੈਂ, ਆਪਦਾ ਕੋਈ ਬੰਦੇ ਦਾ ਜੀਵਨ ਨਹੀਂ ਹੁੰਦਾ, ਆਪਦਾ ਕੋਈ ਬੰਦੇ ਦਾ ਨਿਤਨੇਮ ਨਹੀਂ ਹੁੰਦਾ, ਦੂਜਿਆਂ ਨੂੰ ਮੱਤਾਂ ਦਿੰਦੇ ਫਿਰਦੇ ਆ। ਠੀਕ ਆ ਕਿ ਨਹੀਂ? ਪਹਿਲਾਂ ਆਪ ਆਪਣਾ ਨਿਤਨੇਮ ਕਰੋ ਪੂਰਾ, ਗੁਰਬਾਣੀ ਚ ਪਰਪੱਕ ਹੋ। ਹਾਂਜੀ, ਠੀਕ ਆ ਨਾ? ਗੁਰਬਾਣੀ ਚ ਲਿਖਿਆ ਨਾ, ਆਨੰਦ ਸਾਹਿਬ ਦੀ ਬਾਣੀ ਚ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਕਈ ਆਖੀ ਜਾਂਦੇ ਸਾਨੂੰ ਏਸੀ 'ਚ ਬੈਠਿਆਂ ਆਨੰਦ ਆਈ ਜਾਂਦਾ, ਕਈ ਮੋਟਰ ਗੱਡੀਆਂ, ਵੱਡੀਆਂ ਗੱਡੀਆਂ 'ਚ ਬਹਿ ਬਹਿ ਆਖੀ ਜਾਂਦਾ ਆਨੰਦ ਆ ਗਿਆ, ਪਰ ਅਸਲ 'ਚ ਜਿਹੜਾ ਆਨੰਦ ਨਾ, ਉਹ ਤਾਂ ਗੁਰੂ ਨਾਲ ਜੁੜ ਕੇ ਆਨੰਦ ਆ। ਠੀਕ ਹੈ ਨਾ? ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਆਨੰਦ ਤਾਂ ਪ੍ਰਮਾਤਮਾ ਨਾਲ ਜੁੜ ਕੇ ਮਿਲਦਾ, ਜਿਹੜਾ ਆਨੰਦ ਆ ਫਿਰ ਰਹਿੰਦਾ, ਉਹ ਨਹੀਂ ਲਹਿੰਦਾ, ਜਿਹੜਾ ਪ੍ਰਮਾਤਮਾ ਦਾ ਆਨੰਦ ਆ। ਠੀਕ ਹੈ ਕਿ ਨਹੀਂ? ਬਾਕੀ ਭਰਾ ਹੀ ਆਪਣੇ ਸਾਰੇ, ਭਾਵੇਂ ਆਪਣੇ ਵਿਰੋਧੀ ਆ, ਮੈਨੂੰ ਗਾਲਾਂ ਕੱਢਣ ਵਾਲੇ ਆ ਫੇਕ ਆਈਡੀਆਂ ਤੇ, ਮੇਰੀਆਂ ਪੋਸਟਾਂ ਪਾਉਣ ਵਾਲੇ ਆ, ਮੇਰੀਆਂ ਫੋਟੋਆਂ ਐਡਿਟ ਕਰਕੇ ਪਾਉਣ ਵਾਲੇ ਆ, ਉਹ ਹੈ ਤਾਂ ਮੇਰੇ ਭਰਾ ਹੀ ਆ ਜਾਂ ਵੀਰੋ, ਕਿਉਂਕਿ ਹੈ ਤਾਂ ਮੇਰੇ ਭਰਾ ਹੀ ਆ। ਕੋਈ ਗੱਲ ਨਹੀਂ ਯਾਰ, ਉਹਨਾਂ ਦਾ ਵੀ ਕੰਮ ਕਰੀ ਜਾਣ ਦਿਓ, ਆਪਾਂ ਨੂੰ ਕੋਈ ਮਤਲਬ ਨਹੀਂ ਯਾਰ। ਠੀਕ ਹੈ ਕਿ ਨਹੀਂ?
ਕਰ ਦੋ ਬਾਬਿਓ, ਸ਼ੇਅਰ ਕਰ ਦੋ। ਮੈਂ ਪਹਿਲਾਂ ਸ਼ੇਅਰ ਘੱਟ ਆਂਹਦਾ ਹੁੰਦਾ ਵੀ ਸ਼ੇਅਰ ਕਰ ਦੋ, ਹੁਣ ਮੈਂ ਜ਼ਿਆਦਾ ਹੀ ਆਖਣ ਲੱਗ ਪਿਆ Video ਸ਼ੇਅਰ ਕਰੋ। ਪਤਾ ਕਿਉਂ? ਕਿਉਂਕਿ ਯਾਰ ਸ਼ੇਅਰ ਮੈਂ ਕਹਿੰਦਾ ਕਰ ਦੋ ਵੀ ਸ਼ੇਅਰ ਦੇ ਨਾਂ ਤੇ ਫਿਰ ਚੀਕ ਪੈ ਜਾਂਦੀ ਇੱਕ ਅੱਧੀ। ਲੈ ਸੁਖਜੀਤ ਸਿੰਘ ਬੰਦਾ ਪਹਿਲੀ ਵਾਰੀ ਆਪਣੇ ਨਾਲ ਜੁੜਿਆ, ਮੈਨੂੰ ਲੱਗਦਾ ਵੀ ਅੱਜ ਕਮੈਂਟ ਵੀ ਇਹਨੇ ਪਹਿਲੀ ਵਾਰੀ ਕੀਤਾ, ਕਿਉਂਕਿ ਮੈਂ ਤੁਹਾਨੂੰ ਪਤਾ ਮਾਲਕ ਦੀ ਕਿਰਪਾ ਨਾਲ ਮੈਂ ਚੇਤੇ ਰੱਖਦਾ ਵੈਸੇ ਤਾਂ ਸਾਰਾ ਕੁਝ। ਭੈਣੀ ਬਾਘਾ ਮਾਨਸੇ ਵੱਲੋਂ ਜੁੜਿਆ ਬਾਈ ਸੁਖਜੀਤ ਸਿੰਘ ਸੁੱਖਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੱਗਾ ਚੌਧਰੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਈ ਜੱਗੇ ਚੌਧਰੀ? ਉਹ ਠੀਕ ਠਾਕ ਏ? ਪਤੰਦਰਾ 28 ਮਿੰਟ ਹੋ ਗਏ ਮੈਨੂੰ ਲਾਈਵ ਹੋਏ ਬੈਠਿਆਂ ਨੂੰ, ਤੂੰ ਆਉਣਾ ਆ, ਕਿੱਧਰ ਭੱਜ ਗਿਆ ਸੀ? ਠੀਕ ਆ, ਠੀਕ ਆ ਬਾਬਿਓ, ਠੀਕ ਆ। ਕੋਈ ਨਹੀਂ, ਬਸ ਤੁਸੀਂ ਆਪਣਾ ਪੇਜ ਲਾਈਕ ਸ਼ੇਅਰ ਕਰ ਲਓ। ਹੁਣ ਆਪਾਂ ਇਸੇ ਪੇਜ ਦੇ ਉੱਤੇ ਰੋਜ਼ਾਨਾ ਦੋ ਤਿੰਨ Video ਅਪਲੋਡ ਕਰਨੀਆਂ ਕਰਨੀਆਂ। ਤੇ ਆਪਣਾ YouTube channel ਵੀ ਬਾਈ ਬਣਿਆ ਹੋਇਆ ਆਪਣਾ ਫੇਸਬੁੱਕ ਦੇ ਉੱਤੇ, ਮੈਂ ਉਹਦਾ ਲਿੰਕ ਨਾ ਇੱਥੇ ਆਪਣਾ ਕੈਪਸ਼ਨ 'ਚ ਦਊਂਗਾ ਅੱਜ ਤੁਹਾਨੂੰ ਲਿੰਕ YouTube channel ਦਾ, ਤੁਸੀਂ ਉੱਥੇ ਵੀ ਜਾਇਆ ਕਰੋ, ਉੱਥੇ ਵੀ ਆਪਾਂ Video ਅਪਲੋਡ ਕਰਦੇ ਹੀ ਰਹਿੰਦੇ ਆ ਤਕਰੀਬਨ। ਹੋ ਵਿਪਨ ਕੰਬੋਜ ਵੇ ਆ ਗਿਆ ਜਲਾਲਾਬਾਦ ਵਾਲਾ। ਜਲਾਲਾਬਾਦ ਵਾਲੇ ਆ ਗਏ, ਲਹਿੰਦੇ ਦੇ ਨਾਲ ਲੱਗਦੇ ਆ, ਲਹਿੰਦੇ ਪੰਜਾਬ ਦੇ ਨਾਲ ਲੱਗਣ ਵਾਲਾ ਜਲਾਲਾਬਾਦ ਏਰੀਆ, ਲਹਿੰਦੇ ਪੰਜਾਬ ਦੇ ਨਾਲ ਲੱਗਦਾ, ਜਿੱਥੋਂ ਦੂਜੀ ਕੰਟਰੀ ਸ਼ੁਰੂ ਹੋ ਜਾਂਦੀ ਆ, ਹੈਂ, ਜਿੱਥੋਂ ਦੂਜੀ ਕੰਟਰੀ ਸ਼ੁਰੂ ਹੁੰਦੀ ਆ, ਇਹ ਜਲਾਲਾਬਾਦ ਉਹ ਹੀ ਆ, ਲਹਿੰਦਾ ਜਲਾਲਾਬਾਦ, ਹੈਂ। ਮੈਂ ਨਾ ਬਾਈ ਜਮਾਂ ਬਾਰਡਰ ਦੇ ਉੱਤੇ ਬੈਠਾ, ਵਿਪਨ ਕੰਬੋਜ ਬਾਰਡਰ ਦੇ ਕਹਿੰਦੇ ਵੀ ਜਮਾਂ ਉੱਤੇ ਬੈਠਾ, ਦੂਜੀ ਕੰਟਰੀ ਜਿੱਥੋਂ ਸ਼ੁਰੂ ਹੁੰਦੀ ਆ, ਜੱਟ ਨੇ ਕਹਿੰਦੇ ਵੀ ਉੱਥੇ ਕੋਠੀ ਪਾਈ ਆ, ਜਿੱਥੋਂ ਇੰਡੀਆ ਦੀ ਦੂਜੀ ਕੰਟਰੀ ਸ਼ੁਰੂ ਹੁੰਦੀ ਆ ਬਾਈ, ਸ਼ੁਰੂ ਹੁੰਦੀ ਆ, ਇਹਨੇ ਉੱਥੇ ਪਾਈ ਹੋਈ ਆ ਕਹਿੰਦੇ ਕੋਠੀ ਜੱਟ ਨੇ। ਉਹ ਵਿਪਨ ਕੰਬੋਜ, ਗੱਲ ਹੀ ਕੋਈ ਨਹੀਂ, ਤੈਨੂੰ ਵੀ YouTube channel ਬਣਾ ਦਾਂਗੇ, ਮਿੰਟ ਦਾ ਕੰਮ ਆ, ਆਪਣਾ ਭਰਾ ਬਣਾਉਂਦਾ, ਆਪਣੇ ਇੱਥੇ ਹੈਗਾ, ਸਾਰਾ ਕੰਮ ਕਰਦਾ। ਠੀਕ ਆ, ਤੈਨੂੰ ਵੀ ਬਣਾ ਦਾਂਗੇ। ਅਵਤਾਰ ਸਿੰਘ, ਅਵਤਾਰ ਸਿੰਘ, ਬੜੇ ਗੂਠੇ ਭੇਜਦਾ, ਚੱਕ ਤੈਨੂੰ ਵੀ ਆਪਾਂ ਭੇਜ ਦਿੰਨੇ, ਇਹ ਕਿਹੜੀ ਗੱਲ ਆ, ਹੈਂ? ਤੈਨੂੰ ਗੁੱਸੇ ਹੋਣ ਦੇਣਾ ਆਪਾਂ ਦੱਸ ਕਿਤੇ, ਹੈਂ? ਆਪਾਂ ਭਰਾਵਾਂ ਨੂੰ ਗੁੱਸੇ ਨਹੀਂ ਹੋਣ ਦੇਣਾ ਯਾਰ, ਗੱਲ ਹੀ ਕੋਈ ਨਹੀਂ। ਭਰਾਵਾਂ ਨੂੰ ਨਹੀਂ ਗੁੱਸੇ ਹੋਣ ਦੇਣਾ, ਭਾਵੇਂ ਜੋ ਮਰਜ਼ੀ ਕੁਛ ਹੋ ਜੇ।
ਬਾਬਿਓ, ਜੇ ਕਿਸੇ ਨੇ Video ਕਾਲ ਦੇ ਵਿੱਚ ਆਪਣੇ ਨਾਲ ਗੱਲ ਕਰਨੀ ਆ, ਬੰਦਾ ਗੱਲ ਕਰ ਸਕਦਾ ਇੱਥੇ ਆ ਕੇ। ਜਿਹੜਾ ਵੀ ਵੀਰ, ਭੈਣ, ਭਰਾ ਕੋਈ ਵੀ ਗੱਲ ਕਰਨੀ ਚਾਹੁੰਦਾ। ਹਾਂਜੀ, ਤਜਿੰਦਰ ਸਿੰਘ ਮਾਂਗਟਾਂ ਦਾ ਵੀ YouTube channel ਕਿਸ ਨਾਮ ਦੇ ਉੱਤੇ ਆ? ਤਜਿੰਦਰ ਸਿੰਘ ਮਾਂਗਟ ਜੀ, YouTube channel Punjabi ਚ ਭਰ ਲਈਂ, ਧਰਤੀ ਧੱਕ ਧਕੇਲ ਸਿੰਘ। ਆਪਣੇ ਚੈਨਲ ਦਾ ਨਾਮ ਆ ਧਰਤੀ ਧੱਕ ਧਕੇਲ ਸਿੰਘ। ਬਾਕੀ ਮੈਂ ਅੱਜ ਕੈਪਸ਼ਨ 'ਚ ਲਿੰਕ ਉਹਦਾ ਸੈਂਡ ਕਰ ਦੂੰਗਾ, ਸਾਰੇ ਭਰਾ ਕਰ ਲਿਆ ਜੇ ਤੁਸੀਂ, ਕੋਈ ਗੱਲ ਨਹੀਂ। ਤੂੰ ਭੇਜ ਦੇ ਅੰਗੂਠੇ ਵਾਲੀ ਫੋਟੋ, ਇਹ ਕਿਹੜੀ ਗੱਲ ਕਰਦਾ ਵਿਪਨ ਕੰਬੋਜ, ਤੈਨੂੰ ਗੁੱਸੇ ਹੋਣ ਦੇਣਾ ਆਪਾਂ, ਹੈਂ? ਤੈਨੂੰ ਦੱਸਤਾ, ਧਕੇਲੇ ਦੇ ਚੈਨਲ ਤੇ ਆਪਾਂ ਗੁੱਸੇ ਹੋਣ ਹੀ ਨਹੀਂ ਦੇਣਾ ਕੋਈ ਬੰਦਾ। ਉਹ ਭਰਾਵਾਂ ਨਾਲ ਹਾਸੀਆਂ ਖੇਡੀਆਂ ਕਰ ਲਈਆਂ, ਤੂੰ ਤਾਂ ਦੇਖੀ ਆ ਫੋਟੋ। ਬੰਦਾ ਬਣ ਜਾ ਬੰਦਾ, ਵਿਪਨ ਕੰਬੋਜ, ਬੰਦਾ ਬਣ ਜਾ ਤੂੰ, ਤੈਨੂੰ ਮੈਂ ਦੱਸਾਂ। ਯਾਰ ਬੰਦੇ ਹੇਠਾਂ ਸਿੱਟ ਤੇ ਜੇ, ਕਰੋ ਸ਼ੇਅਰ ਮੇਰੇ ਭਰਾ, ਕੀ ਚੱਕਰ ਬਣ ਗਿਆ ਹੈਂ? ਬੰਦੇ ਕਿੱਧਰ ਭੱਜ ਗਏ ਸਾਰੇ? ਆਜੋ, ਆਜੋ, ਵਾਪਸ ਆਜੋ ਸਿੰਘੋ। ਸੁਖਜੀਤ ਸਿੰਘ, ਮੌਸਮ ਬਾਬਾ, ਮੌਸਮ ਤਾਂ ਕਿਆ ਬਾਤਾਂ, ਬੱਦਲ ਹੈਗਾ ਫੁੱਲ, ਠੰਡੀ ਠੰਡੀ ਹਵਾ ਵਗਦੀ ਪਈ ਆ। ਜਿਵੇਂ ਉਹ ਆਂਹਦਾ ਨਹੀਂ ਹੁੰਦਾ, ਠੰਡੀ ਠੰਡੀ ਹਵਾ ਜਾਂਦੀ ਸੀਨਾ ਚੀਰਦੀ, ਬਸ ਉਹ ਗੱਲ ਆ। ਠੰਡੀ ਹਵਾ, ਨਜ਼ਾਰੇ ਆ ਬਾਈ, ਬਹੁਤ ਸੋਹਣਾ ਮੌਸਮ ਆ ਯਾਰ, ਕਿਆ ਬਾਤਾਂ, ਬਹੁਤ ਵਧੀਆ। ਮੈਂ ਨਾ ਮੌਸਮ ਤਾਂ ਚੜ੍ਹਦੀਆਂ ਕਲਾਂ ਹੋਈਆਂ ਪਈਆਂ ਕਿ ਚੜ੍ਹਦੀਆਂ ਕਲਾਂ, ਗੱਲ ਹੀ ਕੋਈ ਨਹੀਂ ਮੌਸਮ ਵਾਲੀ।
ਵਾਹ ਬਾਬਿਓ, ਵਾਹ ਬਾਬਿਓ, ਕਰ ਲਈ ਵਾਪਸੀ ਭਰਾਵਾਂ ਨੇ ਕਿ ਆ ਗਏ ਭਰਾ ਵਾਪਸ। ਫਿਰ ਉੱਥੇ ਬਿੱਟੂ ਸੰਧੂ ਜੁੜ ਗਿਆ ਆਪਣੇ ਨਾਲ। ਵਾਹ ਬਿੱਟੂ ਸੰਧੂ, ਇਸ ਟਾਈਮ ਵੱਡੀ ਖਬਰ ਤੁਹਾਡੇ ਚੈਨਲ ਤੇ ਵੀ ਬਿੱਟੂ ਸੰਧੂ ਆਪਣੇ ਨਾਲ ਜੁੜ ਚੁੱਕਿਆ। ਬਿੱਟੂ ਸੰਧੂ ਨੇ ਆਪਾਂ ਨੂੰ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਬਿੱਟੂ ਸੰਧੂ ਨੇ ਗੁਲਦਸਤੇ ਜ਼ਰੂਰ ਭੇਜੇ ਆਪਾਂ ਨੂੰ। ਅੱਛਾ, ਧੀਰਾ ਬਰਾੜ ਬੜਾ ਭੈੜਾ ਈ। ਧੀਰਾ ਆਂਹਦਾ, ਅੱਜ ਠੰਡੀ ਠੰਡੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਹਾਏ। ਧੀਰਾ ਬਾਹਲੀ ਭੈੜੀ ਚੀਜ਼ ਆ, ਕਹਿੰਦਾ ਠੰਡੀ ਠੰਡੀ ਆਉਂਦੀ ਆ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਵਾਹ ਭਰਾਓ, ਜਿਉਂਦੇ ਰਹੋ ਭਰਾ, ਜਿਉਂਦੇ ਰਹਿਣ ਸਾਡੇ ਭਰਾ ਜਿੰਨੇ ਨਾਲ ਜੁੜੇ ਆ, ਕੋਈ ਗੱਲ ਨਹੀਂ, ਸਾਰੇ ਭਰਾ ਜਿਉਂਦੇ ਰਹਿਣ। ਹੈਂ। ਰੱਖੋ ਸ਼ੇਅਰ ਵਾਲੀ ਮੁੱਕੀ ਮਾਰ ਦਿਓ, ਸ਼ੇਅਰ ਕਰ ਦਿਓ Video ਨੂੰ, ਸ਼ੇਅਰ ਚੱਕ ਦਿਓ ਕੰਮ ਹੈ। ਵਾਹ ਜਿੰਦ ਕੱਢ ਮਿਸਤਰੀ, ਵਾਕਈ ਜਿੰਦ ਕੱਢ ਲੈਣਾ ਹੈ। ਵਾਹ ਵੀ ਵਾਹ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਧਰਤੀ ਧੱਕ ਤਕੇਲ ਸਿੰਘ ਦਾ ਲਾਈਵ ਦੇਖ ਕੇ। ਵਾਹ ਜੀ ਵਾਹ, ਭੇਡਾਂ ਨੂੰ ਪਿਆ ਕਾਲ। ਵਾਹ ਮਿਸਤਰੀ, ਵਾਹ ਮਿਸਤਰੀ, ਵਾਕਈ ਮਿਸਤਰੀ ਆ ਤੂੰ ਕੇ। ਤਜਿੰਦਰ ਸਿੰਘ ਮੰਗਟ। ਉਹ ਆਪਾਂ ਤਾਂ ਐਂ ਗੱਜਦੇ ਰਹਿਣਾ ਸਿੰਘੋ, ਆਪਣਾ ਬੁਲਾਰਾ ਬਹੁਤ ਤਗੜਾ ਆ। ਫੋਨ ਤੇ ਤਾਂ ਤੁਹਾਡੇ ਤੱਕ ਆਵਾਜ਼ ਮੇਰੀ ਪਹੁੰਚਦੀ ਆ, ਤੇ ਜਿੱਥੇ ਮੈਂ ਬੋਲਦਾ ਮੈਨੂੰ ਪਤਾ ਵੀ ਇੱਥੇ ਤਿੰਨਾਂ ਚਾਰਾਂ ਕਿੱਲਿਆਂ ਤੇ ਤਾਂ ਮੇਰੀ ਊਂ ਹੀ ਆਵਾਜ਼ ਪਹੁੰਚ ਜਾਂਦੀ ਬੋਲਦਿਆਂ ਹੀ। ਨਿਸ਼ਾਨ ਸਿੰਘ ਧੀਰਾ।
ਨਿਸ਼ਾਨ ਸਾਹਿਬ ਦੇ ਰੰਗ ਬਾਰੇ ਕੀ, ਬਾਈ ਯਾਰ, ਨਿਸ਼ਾਨ ਸਾਹਿਬ ਦੇ ਰੰਗ ਬਾਰੇ ਯਾਰ ਦੁਬਿਧਾ ਜਿਹੀ ਚ ਪਾਉਣ ਵਾਲੀ ਗੱਲ ਹੋ ਗਈ, ਕੌਮ ਨੂੰ ਕੀ ਦੱਸੀਏ ਯਾਰ ਹੁਣ। ਵੀ ਕੋਈ ਤਾਂ ਆਖੀ ਜਾਂਦਾ ਆਪਣਾ ਕੇਸਰੀ ਨਿਸ਼ਾਨ ਸਾਹਿਬ ਆ, ਕੋਈ ਆਖੀ ਜਾਂਦਾ ਬਸੰਤੀ ਆ, ਤੇ ਜਿਹੜਾ ਨੀਲਾ ਰੰਗ ਆ, ਇਹ ਤਾਂ ਆਪਣਾ ਹੈਗਾ ਹੀ ਹੈਗਾ ਨਾ ਪਹਿਲੇ ਲਾ ਤੋਂ। ਜਿਹੜਾ ਨੀਲਾ ਰੰਗ ਆ ਨਾ ਨਿਹੰਗ ਸਿੰਘਾਂ ਵਾਲਾ, ਇਹ ਤਾਂ ਪਹਿਲੋਂ ਲਾ ਤੋਂ ਹੈਗਾ। ਮੈਂ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਹੋਇਆ ਆਪਣੇ ਘਰ ਦੇ ਉੱਤੇ, ਤੁਹਾਨੂੰ ਵਿਖਾਊਂਗਾ। ਉਹਦਾ ਆਪਣਾ ਰੰਗ ਹੈਗਾ ਹੀ ਹੈਗਾ ਨੀਲਾ ਨਿਸ਼ਾਨ ਸਾਹਿਬ, ਤਾਂ ਉਹ ਤਾਂ ਇੱਕ ਪਾਸੇ ਰੱਖ ਦੋ। ਗੱਲ ਰਹਿ ਗਈ ਬਸੰਤੀ ਤੇ ਕੇਸਰੀ ਯਾਰ। ਬਸੰਤੀ ਦਾ ਭਾਵ ਖੱਟਾ ਰੰਗ ਜਿਵੇਂ ਆਪਾਂ ਕਹਿ ਲੈਂਦੇ ਆ, ਤੇ ਕੇਸਰੀ ਰੰਗ ਆ ਜਿਵੇਂ ਮੇਰੇ ਦਸਤਾਰ ਬੰਨ੍ਹੀ ਆ, ਕੇਸਰੀ ਰੰਗ ਦੀ ਬੰਨ੍ਹੀ ਦਸਤਾਰ ਵਾਲੀ। ਇਹ ਦੁਬਿਧਾ ਚ ਪਾਉਣ ਵਾਲੀ ਗੱਲ ਆ, ਬਾਕੀ ਕੋਈ ਗੱਲ ਨਹੀਂ, ਆਪਾਂ ਇਸ ਵਿਸ਼ੇ ਤੇ ਵੀ ਜ਼ਰੂਰ ਗੱਲ ਕਰਾਂਗੇ ਤੇ ਇਸ ਵਿਸ਼ੇ ਤੇ ਵੀ ਆਪਾਂ ਜ਼ਰੂਰ ਗੱਲਬਾਤ ਲਾਈਵ ਕਰਾਂਗੇ ਆਪਾਂ, ਕੋਈ ਗੱਲ ਨਹੀਂ। ਵਾਹ ਸਿੰਘ, ਵਾਹ ਸਿੰਘ, ਇਹ ਸਿੰਘ ਸਾਡੇ ਜਿਉਂਦੇ ਆ, ਇਹ ਜਾਗਦੀਆਂ ਜ਼ਮੀਰਾਂ ਵਾਲੇ ਸਿੰਘ ਹੈਂ, ਜਿਹੜੇ ਨਾਲ ਜੁੜੇ ਆ ਭਰਾ ਸਾਡੇ। ਵਾਹ ਵਿਪਨ ਕੰਬੋਜ, ਵਾਹ ਵਿਪਨ ਕੰਬੋਜ, ਤੂੰ ਮਿਰਚਾਂ ਜਿਹੀਆਂ ਘੱਲੀ ਜਾਨਾ ਲਾਲ ਪਤੰਦਰਾ, ਕੀ ਗੱਲ ਆ? ਹੈਂ? ਓ ਬਾਬੇ, ਡਾਊਨ ਹੋ ਗਿਆ ਇਹ ਕੰਮ, ਚੱਕੋ ਕੰਮ ਤਾਂ, ਕਿੱਧਰ ਭੱਜ ਗਏ ਜੇ? ਹਾਂ ਹਾਂ, ਬਿਲਕੁਲ ਜੀ, ਜਿੰਦ ਕੱਢ ਮਿਸਤਰੀ ਜੀ, ਮੈਂ ਸਪੈਸ਼ਲ ਲਾਈਵ ਹੋਊਂਗਾ ਸਪੈਸ਼ਲ। ਵੀ ਬੁੱਢੇ ਨਾਲੇ ਤੇ ਜਿਹੜਾ ਆਪਣਾ ਬੰਨ੍ਹ ਮਾਰਨਾ, ਉਹ ਲੱਖਾ ਸਿਧਾਣਾ ਬਾਈ, ਅਮਿਤੋਜ ਮਾਨ ਹੋ ਗਿਆ, ਸਾਰੇ ਜਿਹੜੀਆਂ ਜਿੰਨੇ ਵੀ ਜਥੇਬੰਦੀਆਂ, ਸਾਰਿਆਂ ਨੂੰ ਪਹੁੰਚਣ ਦੀ ਅਪੀਲ ਆ ਬਾਈ। ਇਹ ਬਹੁਤ ਵਧੀਆ ਤੇ ਬੜਾ ਚੰਗਾ ਉਪਰਾਲਾ ਜਿਹੜਾ ਸਾਨੂੰ ਪਹਿਲਾਂ ਕਰਨਾ ਚਾਹੀਦਾ ਸੀ, ਅੱਗੇ ਬਹੁਤ ਲੇਟ ਹੋ ਗਏ। ਬਹੁਤ ਵਧੀਆ ਗੱਲ ਆ ਤੁਹਾਡੀ।